ਸ਼੍ਰੀ Darbar Sahib ਅੰਮ੍ਰਿਤਸਰ ਵਿਖੇ ਅੰਮ੍ਰਿਤ ਵੇਲੇ ਦਾ ਸਮਾਂ ਹੈ। ਇਲਾਹੀ ਬਾਣੀ ਦਾ ਕੀਰਤਨ ਹਵਾ ਦੇ ਵਿੱਚ ਘੁਲ ਕੇ ਮਾਹੌਲ ਨੂੰ ਅੰਮ੍ਰਿਤਮਈ ਬਣਾ ਰਿਹਾ ਹੈ। ਇਸ ਅੰਮ੍ਰਿਤਮਈ ਮਾਹੌਲ ਦੇ ਵਿੱਚ ਸੰਗਤਾਂ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਆ ਕੇ ਆਪਣੇ ਆਪ ਨੂੰ ਧੰਨ ਮਹਿਸੂਸ ਕਰ ਰਹੀਆਂ ਹਨ। ਐਸੇ ਹੀ ਸ਼ਾਂਤ ਮਾਹੌਲ ਦੇ ਵਿੱਚ ਜਿੱਥੇ ਹਰ ਕਿਸੇ ਦਾ ਮਨ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੁੜ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਿਹਾ ਹੈ, ਇਸੇ ਮਾਹੌਲ ਦੇ ਵਿੱਚ ਇੱਕ ਤਣਾਅ ਇੱਕਦਮ ਉਦੋਂ ਪੈਦਾ ਹੋ ਗਿਆ ਜਦੋਂ ਸਾਰਿਆਂ ਦਾ ਧਿਆਨ ਦਰਸ਼ਨੀ ਡਿਉਢੀ ਦੇ ਵੱਲ ਜਾਂਦਾ ਹੈ। ਇੱਕ ਵੱਡੀ ਖਾਸ ਤਰੀਕੇ ਨਾਲ ਤਿਆਰ ਕੀਤੀ ਗਈ ਮੈਡੀਕਲ ਗੱਡੀ, ਐਂਬੂਲੈਂਸ ਟਰੱਕ ਪਰਕਰਮਾ ਦੇ ਬਾਹਰ ਆ ਕੇ ਰੁਕਦੀ ਹੈ। ਉਸ ਵਿੱਚੋਂ ਇੱਕ ਔਰਤ ਨੂੰ ਇੱਕ ਖਾਸ ਮੈਡੀਕਲ ਬੈੱਡ ਤੇ ਲਿਟਾ ਕੇ ਬਾਹਰ ਲਿਆਂਦਾ ਜਾਂਦਾ ਹੈ। ਇਹ ਕੋਈ ਆਮ ਔਰਤ ਨਹੀਂ ਹੈ, ਇਹ ਬੀਬੀ ਮਨਪ੍ਰੀਤ ਕੌਰ ਹੈ, ਜਿਸ ਦਾ ਵਜ਼ਨ 800 ਕਿਲੋ ਹੈ। ਉਸ ਦਾ ਸਰੀਰ ਇੱਕ ਮਾਂਸ ਪਹਾੜ ਵਾਂਗ ਬਣ ਚੁੱਕਿਆ ਹੈ। ਉਹ ਖੁਦ ਹਿੱਲ ਨਹੀਂ ਸਕਦੀ। ਉਸ ਨੂੰ 4-5 ਸੇਵਾਦਾਰ ਮਿਲ ਕੇ ਉਸ ਸਟ੍ਰੈਚਰ ਨੂੰ ਧੱਕਦੇ ਨੇ ਅਤੇ ਹੌਲੀ-ਹੌਲੀ ਪਰਕਰਮਾ ਵੱਲ ਲਿਆ ਰਹੇ ਹਨ। ਹੈਰਾਨੀ ਸਿਰਫ ਇਹ ਨਹੀਂ ਸੀ, ਉਸ 800 ਕਿਲੋ ਦੀ ਬੀਬੀ ਦੇ ਆਲੇ ਦੁਆਲੇ 9 ਛੋਟੇ-ਛੋਟੇ ਬੱਚਿਆਂ ਇਨਕਿਊਬੇਟਰ ਵੀ ਸਨ। ਜੀ ਹਾਂ, ਪੂਰੇ 9 ਨਵ ਜਨਮੇ ਬੱਚੇ, ਜਿਨ੍ਹਾਂ ਨੂੰ ਨਰਸਾਂ ਅਤੇ ਪਰਿਵਾਰਕ ਮੈਂਬਰ ਹੌਲੀ-ਹੌਲੀ ਧੱਕਦੇ ਹੋਏ ਉਸ ਬੀਬੀ ਦੇ ਨਾਲ-ਨਾਲ ਲਿਆ ਰਹੇ ਸਨ। ਸੰਗਤ ਦੇਖ ਕੇ ਹੈਰਾਨ ਸੀ। ਲੋਕ ਉਸ ਬੀਬੀ ਦੀ ਹਾਲਤ ਦੇਖ ਕੇ ਤਰਸ ਖਾ ਰਹੇ ਸਨ। ਹਾਏ ਵੇ ਰੱਬਾ, ਵਿਚਾਰੀ ਨੂੰ ਕੀ ਦੁੱਖ ਲੱਗਾ ਹੈ, ਵੇਖੋ ਤਾਂ ਸਹੀ, ਤੁਰਿਆ ਵੀ ਨਹੀਂ ਜਾਂਦਾ। ਪਰ ਕੁਝ ਲੋਕ ਜੋ ਇਸ ਚਮਤਕਾਰ ਬਾਰੇ ਜਾਣਦੇ ਸਨ, ਉਹ ਹੱਥ ਜੋੜ ਕੇ ਖੜੇ ਸਨ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਤੇਰੀ ਲੀਲਾ ਤੂੰ ਹੀ ਜਾਣੇ। ਇਹ ਪਰਿਵਾਰ ਇੱਥੇ ਆਪਣੇ 9 ਬੱਚਿਆਂ ਦੇ ਜਨਮ ਦਾ ਸ਼ੁਕਰਾਨਾ ਕਰਨ ਆਇਆ ਸੀ। 800 ਕਿਲੋ ਦੀ ਮਾਂ ਅਤੇ ਉਸਦੇ 9 ਬੱਚੇ। ਜਦੋਂ ਉਹ ਹਰ ਕੀ ਪੌੜੀ ਦੇ ਨੇੜੇ ਪਹੁੰਚੇ ਤਾਂ ਸ੍ਰੀ Darbar Sahib ਦੇ ਮੁੱਖ ਗ੍ਰੰਥੀ ਸਿੰਘ ਜੀ ਨੇ ਉਹਨਾਂ ਦੇ ਸ਼ੁਕਰਾਨੇ ਲਈ ਅਰਦਾਸ ਸ਼ੁਰੂ ਕੀਤੀ। ਸਾਰੀ ਸੰਗਤ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਖੜੀ ਹੋ ਗਈ। ਅਰਦਾਸ ਸ਼ੁਰੂ ਹੋਈ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਹੇ ਸੱਚੇ ਪਾਤਸ਼ਾਹ, ਗਰੀਬ ਨਿਵਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਆਪ ਜੀ ਦੀ ਧੀ ਬੀਬੀ ਮਨਪ੍ਰੀਤ ਕੌਰ 15 ਸਾਲਾਂ ਦੀ ਤੜਪ ਤੋਂ ਬਾਅਦ ਆਪ ਜੀ ਦੀ ਬਖਸ਼ੀ ਹੋਈ 9 ਗੁਣਾ ਦਾਤ ਆਪਣੇ 9 ਬੱਚਿਆਂ ਨਾਲ ਸ਼ੁਕਰਾਨਾ ਕਰਨ ਪਹੁੰਚੀ ਹੈ। ਆਪ ਜੀ ਨੇ ਅਜਿਹੀ ਦਾਤ ਬਖਸ਼ੀ ਹੈ, ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ਣੀ। ਅਰਦਾਸ ਹਜੇ ਚੱਲ ਹੀ ਰਹੀ ਸੀ, ਨਾਨਕ ਨਾਮ ਚੜ੍ਹਦੀ ਕਲਾ, ਕਿ ਅਚਾਨਕ ਇੱਕ ਇਨਕਿਊਬੇਟਰ ਨਾਲ ਲੱਗੀ ਮਸ਼ੀਨ ਨੇ ਉੱਚੀ ਆਵਾਜ਼ ਦੇ ਵਿੱਚ ਬੀਪ ਬੀਪ ਕਰਨਾ ਸ਼ੁਰੂ ਕਰ ਦਿੱਤਾ। ਸਭ ਨੇ ਅੱਖਾਂ ਖੋਲ੍ਹੀਆਂ। ਨਾਲ ਖੜੀ ਨਰਸ ਨੇ ਘਬਰਾ ਕੇ ਮਸ਼ੀਨ ਵੱਲ ਦੇਖਿਆ। ਉਸਨੇ ਬੱਚੇ ਨੂੰ ਦੇਖਿਆ, ਉਸ ਦਾ ਚਿਹਰਾ ਇੱਕਦਮ ਪੀਲਾ ਪੈ ਗਿਆ ਹੈ, ਉਸ ਦਾ ਸਾਹ ਜਿਹੜਾ ਹੈ ਉਹ ਰੁਕ ਰਿਹਾ ਹੈ। ਇਸ ਤੋਂ ਪਹਿਲਾਂ ਕਿ ਕੋਈ ਕੁਝ ਸਮਝ ਪਾਉਂਦਾ, ਠੀਕ ਉਸੇ ਵੇਲੇ ਇੱਕ ਹੋਰ ਇਨਕਿਊਬੇਟਰ ਦੀ ਮਸ਼ੀਨ ਚੀਕ ਪਈ, ਫਿਰ ਤੀਜੀ, ਫਿਰ ਚੌਥੀ। ਪਰਕਰਮਾ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। 800 ਕਿਲੋ ਦੀ ਮਾਂ ਮਨਪ੍ਰੀਤ, ਜੋ ਕਿ ਸਟ੍ਰੈਚਰ ਤੇ ਪਈ ਸੀ, ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ। ਉਹ ਆਪਣੇ ਬੱਚਿਆਂ ਦੀਆਂ ਮਸ਼ੀਨਾਂ ਵੱਲ ਬੇਵਸੀ ਦੇ ਨਾਲ ਦੇਖ ਰਹੀ ਸੀ। 5 ਮਿੰਟ, ਸਿਰਫ 5 ਮਿੰਟਾਂ ਦੇ ਅੰਦਰ ਚੱਲਦੀ ਅਰਦਾਸ ਦੇ ਦੌਰਾਨ ਇੱਕ ਇੱਕ ਕਰਕੇ ਉਹ ਉਹਦੇ 9 ਦੇ 9 ਬੱਚੇ, 9 ਮਾਸੂਮ ਜਿੰਦਾਂ ਸਾਰੀ ਸੰਗਤ ਦੇ ਸਾਹਮਣੇ Darbar Sahib ਦੀ ਪਰਿਕਰਮਾ ਦੇ ਵਿੱਚ ਆਪਣਾ ਦਮ ਤੋੜ ਗਏ। ਮਸ਼ੀਨਾਂ ਦੀ ਆਵਾਜ਼ ਸ਼ਾਂਤ ਹੋ ਗਈ, ਸਿਰਫ ਇੱਕ ਚੀਖ ਬਚੀ, ਮੌਤ ਵਰਗੀ ਚੁੱਪ। ਬੱਚਿਆਂ ਦਾ ਪਿਓ ਜਗਦੀਪ ਸਿੰਘ ਧਾਹ ਮਾਰ ਕੇ ਜ਼ਮੀਨ ਤੇ ਡਿੱਗ ਪਿਆ। ਵਾਹਿਗੁਰੂ, ਇਹ ਕੀ ਭਾਣਾ ਵਰਤ ਗਿਆ, ਇਹ ਕੀ ਖੇਡ ਹੈ ਤੇਰੀ? ਪਹਿਲਾਂ ਦਿੱਤੇ, ਫਿਰ ਆਪਣੇ ਦਰ ਤੇ ਸੱਦ ਕੇ ਆਪ ਹੀ ਖੋਹ ਲਏ। ਇਹ ਦ੍ਰਿਸ਼ ਇੰਨਾ ਦਰਦਨਾਕ ਸੀ ਦੋਸਤੋ, ਉੱਥੇ ਖੜੀ ਸਾਰੀ ਸੰਗਤ, ਸੇਵਾਦਾਰ, ਗ੍ਰੰਥੀ ਸਿੰਘ, ਸਭ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ ਸਨ। ਲੋਕ ਆਪਣੀਆਂ ਚੁੰਨੀਆਂ ਪਰਨਿਆਂ ਨਾਲ ਮੂੰਹ ਢੱਕ ਕੇ ਉੱਚੀ ਉੱਚੀ ਰੋਣ ਲੱਗ ਪਏ। ਇੱਕ ਮਾਂ ਦੀ ਗੋਦ ਉਸਦੇ ਗੁਰੂ ਘਰ ਦੇ ਵਿੱਚ ਹੀ ਖਾਲੀ ਹੋ ਗਈ ਸੀ। ਜਦੋਂ ਸਾਰੀ ਦੁਨੀਆ ਰੋ ਰਹੀ ਸੀ, ਉਹ 800 ਕਿਲੋ ਦੀ ਮਾਂ ਮਨਪ੍ਰੀਤ ਕੌਰ, ਜਿਸਨੇ ਹੁਣੇ-ਹੁਣੇ ਆਪਣੇ 9 ਬੱਚੇ ਗਵਾਏ ਸਨ, ਉਹ ਬਿਲਕੁਲ ਸ਼ਾਂਤ ਸੀ। ਉਸਨੇ ਅੱਖਾਂ ਬੰਦ ਕੀਤੀਆਂ ਅਤੇ ਉਸਦੇ ਬੁੱਲ੍ਹਾਂ ਤੇ ਇੱਕ ਹਲਕੀ ਜਿਹੀ ਸ਼ੁਕਰਾਨੇ ਭਰੀ ਮੁਸਕਰਾਹਟ ਆ ਗਈ। ਉਸਨੇ ਸੇਵਾਦਾਰ ਨੂੰ ਮਾਈਕ ਨੇੜੇ ਕਰਨ ਦਾ ਇਸ਼ਾਰਾ ਕੀਤਾ ਅਤੇ ਫਿਰ ਜੋ ਉਸ ਬੀਬੀ ਨੇ ਕਿਹਾ, ਉਸਨੇ ਸਾਰੀ ਸੰਗਤ ਨੂੰ ਰੋਣ ਦਾ ਕਾਰਨ ਹੀ ਬਦਲਾ ਕੇ ਰੱਖ ਦਿੱਤਾ। ਆਖਿਰਕਾਰ ਇਹ 800 ਕਿਲੋ ਦੀ ਬੀਬੀ ਕੌਣ ਸੀ? ਇਹ 9 ਬੱਚਿਆਂ ਦਾ ਚਮਤਕਾਰ ਕੀ ਸੀ? ਉਸ ਨਾਲ ਅਜਿਹਾ ਕੀ ਵਾਪਰਿਆ ਸੀ? ਉਹ 800 ਕਿਲੋ ਦੀ ਹੋ ਗਈ ਹੈ ਅਤੇ ਜਦੋਂ ਉਸਦੇ 9-9 ਬੱਚੇ ਉਸਦੀਆਂ ਅੱਖਾਂ ਸਾਹਮਣੇ ਮਰ ਗਏ ਹੋਣ ਤਾਂ ਉਹ ਰੋਣ ਦੀ ਬਜਾਏ ਮੁਸਕਰਾ ਕਿਉਂ ਰਹੀ ਹੈ? ਉਸਨੇ ਮਾਈਕ ਤੇ ਅਜਿਹਾ ਕੀ ਕਿਹਾ ਕਿ ਸੰਗਤ ਹੋਰ ਵੀ ਉੱਚੀ ਉੱਚੀ ਰੋਣ ਲੱਗ ਪਈ? ਹਾਂਜੀ ਦੋਸਤੋ, ਬੇਨਤੀ ਹੈ ਕਿ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਅਜਿਹੀਆਂ ਹੋਰ video ਦੇਖਣ ਦੇ ਲਈ ਆਪ ਜੀ ਅਸਲ ਜ਼ਿੰਦਗੀ ਤੇ ਆਧਾਰਿਤ ਕਹਾਣੀਆਂ ਤੁਹਾਡੇ ਤੱਕ ਜ਼ਰੂਰ ਪਹੁੰਚਦੀਆਂ ਰਹਿਣਗੀਆਂ, ਸੋ ਇਸ ਚੈਨਲ ਦੇ ਨਾਲ ਬਣੇ ਰਹੋ। ਆਓ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਬਹੁਤ ਹੀ ਖਾਸ ਤੇ ਦਿਲਚਸਪ ਕਹਾਣੀ। ਦੋਸਤੋ, ਇਹ ਕਹਾਣੀ ਸ਼ੁਰੂ ਹੁੰਦੀ ਹੈ ਅੱਜ ਤੋਂ ਲਗਭਗ 18 ਸਾਲ ਪਹਿਲਾਂ ਪਟਿਆਲੇ ਦੇ ਨੇੜੇ ਇੱਕ ਪਿੰਡ ਤੋਂ। ਮਨਪ੍ਰੀਤ ਕੌਰ ਇੱਕ ਹਸਮੁਖ, ਸੁੰਦਰ ਅਤੇ ਭੋਲੀ ਜਿਹੀ ਕੁੜੀ ਸੀ। ਉਹ ਹਰ ਵੇਲੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਸੀ, ਗੁਰਬਾਣੀ ਪੜ੍ਹਦੀ ਅਤੇ ਹਰ ਕਿਸੇ ਦੀ ਮਦਦ ਜ਼ਰੂਰ ਕਰਦੀ ਸੀ। ਉਸ ਦਾ ਵਿਆਹ ਜਗਦੀਪ ਸਿੰਘ ਦੇ ਨਾਲ ਹੋਇਆ। ਜਗਦੀਪ ਸਿੰਘ ਨੇਕ ਦਿਲ ਅਤੇ ਮਿਹਨਤੀ ਇਨਸਾਨ ਸੀ। ਦੋਵੇਂ ਗੁਰਸਿੱਖ ਪਰਿਵਾਰ ਸਨ ਅਤੇ ਧੰਨ ਗੁਰੂ ਰਾਮਦਾਸ ਜੀ ਦੇ ਅਟੁੱਟ ਭਰੋਸਾ ਰੱਖਦੇ ਸਨ। ਉਹਨਾਂ ਦੀ ਜ਼ਿੰਦਗੀ ਬਹੁਤ ਖੁਸ਼ਹਾਲ ਸੀ, ਪਰ ਘਰ ਦੇ ਵਿੱਚ ਬਹੁਤ ਪਿਆਰ ਸੀ, ਸਤਿਕਾਰ ਸੀ, ਬਸ ਇੱਕੋ ਕਮੀ ਸੀ। ਵਿਆਹ ਨੂੰ 1 ਸਾਲ ਬੀਤ ਚੁੱਕਿਆ ਸੀ, 2 ਸਾਲ ਵੀ ਹੋ ਚੁੱਕੇ ਸੀ, ਫਿਰ 5 ਵੀ ਬੀਤ ਗਏ, ਪਰ ਮਨਪ੍ਰੀਤ ਦੀ ਝੋਲੀ ਖਾਲੀ ਹੀ ਪਈ ਸੀ। ਘਰ ਵਿੱਚ ਬੱਚੇ ਦੀ ਕਿਲਕਾਰੀ ਨਹੀਂ ਗੂੰਜੀ ਸੀ। ਪਹਿਲਾਂ ਪਹਿਲਾਂ ਤਾਂ ਸਭ ਠੀਕ ਰਿਹਾ, ਜਗਦੀਪ ਅਤੇ ਮਨਪ੍ਰੀਤ ਇੱਕ ਦੂਜੇ ਦਾ ਸਹਾਰਾ ਬਣੇ ਰਹੇ, ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਸਮਾਜ ਅਤੇ ਰਿਸ਼ਤੇਦਾਰਾਂ ਦੇ ਤਾਨੇ ਵੀ ਸ਼ੁਰੂ ਹੋ ਗਏ ਸਨ। ਇਸ ਕਹਾਣੀ ਦੀ ਅਸਲ ਜੜ ਸੀ ਜਗਦੀਪ ਦੀ ਵੱਡੀ ਭਰਜਾਈ, ਜਿਹੜੀ ਇਸ ਬਲਵਿੰਦਰ ਕੌਰ। ਬਲਵਿੰਦਰ ਕੌਰ ਦੇ 2 ਪੁੱਤ ਸਨ ਅਤੇ ਉਸ ਨੂੰ ਇਸ ਗੱਲ ਦਾ ਬਹੁਤ ਹੰਕਾਰ ਸੀ। ਉਹ ਮਨਪ੍ਰੀਤ ਦੀ ਖੁਸ਼ਹਾਲੀ ਤੋਂ, ਉਸਦੇ ਸੋਹਣੇ ਰੂਪ ਤੋਂ ਅਤੇ ਉਸਦੇ ਪੜ੍ਹੇ ਲਿਖੇ ਹੋਣ ਤੋਂ ਹਮੇਸ਼ਾ ਸੜਦੀ ਸੀ। ਜਦੋਂ ਮਨਪ੍ਰੀਤ ਵਿਆਹ ਕੇ ਆਈ ਸੀ ਤਾਂ ਘਰ ਦੀ ਸਾਰੀ ਵਾਗਡੋਰ ਉਸਨੇ ਸੰਭਾਲ ਲਈ ਸੀ, ਜਿਸ ਕਾਰਨ ਸੱਸ ਸਹੁਰਾ ਵੀ ਉਸ ਨੂੰ ਵੱਧ ਪਿਆਰ ਕਰਦੇ ਸਨ। ਬਲਵਿੰਦਰ ਕੌਰ ਨੂੰ ਹਮੇਸ਼ਾ ਇਹ ਲੱਗਦਾ ਸੀ ਕਿ ਉਹ ਇਸ ਘਰ ਦੇ ਵਿੱਚ ਦੂਜੇ ਨੰਬਰ ਤੇ ਆ ਗਈ ਹੈ। ਹੁਣ ਜਦੋਂ ਮਨਪ੍ਰੀਤ ਤੇ ਬੱਚਾ ਨਹੀਂ ਹੋ ਰਿਹਾ ਸੀ ਤਾਂ ਬਲਵਿੰਦਰ ਨੂੰ ਉਸ ਨੂੰ ਨੀਵਾਂ ਦਿਖਾਉਣ ਦਾ ਵੱਡਾ ਮੌਕਾ ਹੀ ਮਿਲ ਗਿਆ ਸੀ। ਉਹ ਹਰ ਰੋਜ਼ ਨਵਾਂ ਤਾਨਾ ਮਾਰਦੀ। ਜਦੋਂ ਮਨਪ੍ਰੀਤ ਸਵੇਰੇ ਮੱਥਾ ਟੇਕਣ ਜਾਂਦੀ ਤਾਂ ਬਲਵਿੰਦਰ ਉੱਚੀ ਆਵਾਜ਼ ਦੇ ਵਿੱਚ ਇਹ ਕਹਿ ਦਿੰਦੀ, ਵਾਹ ਨੀ ਭਗਤਨੀਏ, ਪਾਠ ਤਾਂ ਇੰਜ ਕਰਦੀ ਐ ਜਿਵੇਂ ਪਤਾ ਨਹੀਂ ਕੀ ਹੋਵੇ। ਜਿਹੜੀ ਔਰਤ ਆਪਣੇ ਘਰ ਨੂੰ ਵਾਰਸ ਨਾ ਦੇ ਸਕੇ, ਉਸਦੇ ਪਾਠ ਵੀ ਕਿਸ ਕੰਮ ਦੇ। ਕਦੇ ਉਹ ਕਿਸੇ ਵਿਆਹ ਸ਼ਾਦੀ ਵਿੱਚ ਜਾਣ ਲੱਗਦੀਆਂ ਤਾਂ ਮਨਪ੍ਰੀਤ ਨੂੰ ਰੋਕ ਦਿੰਦੀ, ਤੂੰ ਘਰੇ ਹੀ ਰਹਿ, ਤੇਰਾ ਪਰਛਾਵਾਂ ਵੀ ਨਹੀਂ ਵਿਆਹੀ ਕੁੜੀ ਤੇ ਪੈ ਜਾਏਗਾ। ਸਵੇਰੇ ਸਵੇਰੇ ਇਸ ਬਾਂਝ ਦਾ ਮੂੰਹ ਦੇਖ ਲਿਆ ਏ, ਪਤਾ ਨਹੀਂ ਦਿਨ ਕਿਵੇਂ ਲੰਘੇਗਾ। ਏਦਾਂ ਦੀਆਂ ਗੱਲਾਂ ਜਿਹੜੀਆਂ ਸੀ ਹੁਣ ਮਨਪ੍ਰੀਤ ਨੂੰ ਸੁਣਨ ਨੂੰ ਮਿਲਦੀਆਂ ਸਨ। ਇਹ ਸ਼ਬਦ ਬਾਂਝ, ਸੁੰਨੀ ਕੁੱਖ, ਮਨਹੂਸ, ਇਹ ਸ਼ਬਦ ਮਨਪ੍ਰੀਤ ਦੇ ਦਿਲ ਵਿੱਚ ਤੀਰਾਂ ਵਾਂਗ ਵੱਜਦੇ। ਉਹ ਸਾਰਾ ਦਿਨ ਕੰਮ ਕਰਦੀ ਅਤੇ ਰਾਤ ਨੂੰ ਚੁੱਪ ਚਪੀਤੇ ਰੋਂਦੀ ਰਹਿੰਦੀ ਸੀ। ਜਗਦੀਪ ਉਸ ਨੂੰ ਹੌਸਲਾ ਦਿੰਦਾ, ਮਨਪ੍ਰੀਤ ਤੂੰ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਾ ਦੇ, ਮੈਨੂੰ ਬੱਚਾ ਨਹੀਂ, ਮੈਨੂੰ ਸਿਰਫ ਤੂੰ ਚਾਹੀਦੀ ਹੈ। ਵਾਹਿਗੁਰੂ ਜਦੋਂ ਦੇਵੇਗਾ ਠੀਕ ਹੈ, ਨਹੀਂ ਤਾਂ ਅਸੀਂ ਇੱਕ ਦੂਜੇ ਲਈ ਬਹੁਤ ਹੀ ਕਾਫੀ ਹਾਂ। ਪਰ ਮਰਦ ਦਾ ਹੌਸਲਾ ਔਰਤ ਦੇ ਦਿਲ ਤੇ ਲੱਗੇ ਤਾਨਿਆਂ ਦੇ ਜ਼ਖਮ ਨਹੀਂ ਭਰ ਸਕਦਾ ਸੀ। ਮਨਪ੍ਰੀਤ ਹੌਲੀ-ਹੌਲੀ ਡੂੰਘੀ ਉਦਾਸੀ, ਡਿਪਰੈਸ਼ਨ ਦੇ ਵਿੱਚ ਚਲੀ ਗਈ। ਉਸਨੇ ਲੋਕਾਂ ਨੂੰ ਮਿਲਣਾ ਜੁਲਣਾ ਬੰਦ ਕਰ ਦਿੱਤਾ, ਉਸਨੇ ਹੱਸਣਾ ਬੰਦ ਕਰ ਦਿੱਤਾ। ਉਹ ਬਸ ਇੱਕ ਕਮਰੇ ਦੇ ਵਿੱਚ ਹੀ ਰਹਿਣ ਲੱਗ ਪਈ ਸੀ। ਦੋਸਤੋ, ਜਦੋਂ ਇਨਸਾਨ ਦਾ ਮਨ ਉਦਾਸ ਹੁੰਦਾ ਹੈ, ਜਦੋਂ ਉਸਨੂੰ ਸਮਾਜ ਠੁਕਰਾ ਦਿੰਦਾ ਹੈ, ਤਾਂ ਉਸਨੂੰ ਸਿਰਫ ਇੱਕ ਚੀਜ਼ ਵਿੱਚ ਸਕੂਨ ਮਿਲਦਾ ਹੈ, ਖਾਣ ਵਿੱਚ। ਮਨਪ੍ਰੀਤ ਇਮੋਸ਼ਨਲ ਈਟਿੰਗ ਦੀ ਸ਼ਿਕਾਰ ਹੋ ਜਾਂਦੀ ਹੈ। ਉਹ ਆਪਣੇ ਦੁੱਖ ਨੂੰ, ਬਲਵਿੰਦਰ ਦੇ ਤਾਨਿਆਂ ਨੂੰ ਭੁਲਾਉਣ ਲਈ ਬਸ ਖਾਂਦੀ ਰਹਿੰਦੀ। ਜਦੋਂ ਕੋਈ ਤਾਨਾ ਮਾਰਦਾ, ਉਹ ਕਮਰੇ 'ਚ ਜਾ ਕੇ ਬਹੁਤ ਰੋਂਦੀ ਅਤੇ ਖਾਣ ਲੱਗ ਪੈਂਦੀ। ਉਸ ਦਾ ਵਜ਼ਨ ਵਧਣਾ ਸ਼ੁਰੂ ਹੋ ਗਿਆ ਸੀ। ਜਿਵੇਂ-ਜਿਵੇਂ ਵਜ਼ਨ ਵਧਦਾ, ਬਲਵਿੰਦਰ ਦੇ ਤਾਨੇ ਹੋਰ ਤਿੱਖੇ ਹੋ ਗਏ। ਪਹਿਲਾਂ ਤਾਂ ਬਾਂਝ ਸੀ, ਹੁਣ ਹਾਥੀ ਵੀ ਬਣ ਗਈ ਹੈ। ਇਸ ਨੂੰ ਕੰਮ ਨਾ ਕਰਨਾ ਪਵੇ, ਇਸ ਲਈ ਬਿਸਤਰਾ ਮੱਲ ਲਿਆ ਹੈ। ਇਹ ਸਿਲਸਿਲਾ ਸਾਲਾਂ ਬੱਧੀ ਚੱਲਦਾ ਰਿਹਾ। 5 ਸਾਲ ਬੀਤ ਗਏ, 10 ਸਾਲ ਬੀਤ ਗਏ, 15 ਸਾਲ ਵੀ ਹੋ ਗਏ। ਇਹਨਾਂ 15 ਸਾਲਾਂ ਦੇ ਵਿੱਚ ਮਨਪ੍ਰੀਤ ਦਾ ਸਰੀਰ ਪੂਰੀ ਤਰ੍ਹਾਂ ਬਦਲ ਗਿਆ ਸੀ। ਤਾਨਿਆਂ ਦੇ ਗਹਿਰ ਦੇ ਕਿਸੇ ਸਰੀਰ ਨੂੰ ਫੁਲਾਉਣਾ ਸ਼ੁਰੂ ਕਰ ਦਿੱਤਾ ਸੀ। 100 ਕਿਲੋ, 200 ਕਿਲੋ, 400 ਕਿਲੋ, 600 ਕਿਲੋ ਅਤੇ ਇੱਕ ਦਿਨ ਆਇਆ ਜਦੋਂ ਉਸ ਦਾ ਵਜ਼ਨ 800 ਕਿਲੋ ਤੱਕ ਪਹੁੰਚ ਗਿਆ ਸੀ। ਉਹ ਹੁਣ ਇੱਕ ਜਿਉਂਦੀ ਲਾਸ਼ ਬਣ ਗਈ ਸੀ। ਉਹ ਪਿਛਲੇ ਕਈ ਸਾਲਾਂ ਤੋਂ ਇੱਕ ਬਿਸਤਰੇ ਤੇ ਕੈਦ ਸੀ। ਉਹ ਹਿੱਲ ਨਹੀਂ ਸਕਦੀ ਸੀ, ਤੁਰ ਨਹੀਂ ਸਕਦੀ ਸੀ। ਉਸ ਦੀ ਦੁਨੀਆ ਸਿਰਫ ਇੱਕ ਕਮਰਾ ਬਣ ਕੇ ਰਹਿ ਗਈ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ, ਇਸ ਹਾਲਤ ਦੇ ਵਿੱਚ ਗਰਭਵਤੀ ਹੋਣਾ ਅਸੰਭਵ ਹੈ। ਇਹਨਾਂ ਦੇ ਅੰਦਰੂਨੀ ਅੰਗਾਂ ਕਾਰਨ ਕੰਮ ਕਰਨਾ ਬੰਦ ਕਰ ਦਿੱਤਾ ਹੈ। ਇਹ ਤਾਂ ਖੁਦ ਕੁਝ ਸਾਲਾਂ ਦੀ ਹੀ ਮਹਿਮਾਨ ਹੈ। ਡਾਕਟਰਾਂ ਨੇ ਇੰਨੀ ਗੱਲ ਕਹਿ ਦਿੱਤੀ ਸੀ। ਬਲਵਿੰਦਰ ਕੌਰ ਜਠਾਣੀ ਹੁਣ ਹਰ ਖੁਸ਼ ਸੀ, ਹਰ ਇੱਕ ਮਾਹੌਲ ਦੇ ਵਿੱਚ ਖੁਸ਼ ਸੀ, ਕਿਉਂਕਿ ਉਹਨੂੰ ਗੱਲਾਂ ਕਰਨ ਦੇ ਲਈ ਹੋਰ ਸਮਾਂ ਜੋ ਮਿਲ ਗਿਆ ਸੀ। ਦੇਖਿਆ ਮੈਂ, ਇਹ ਤਾਂ ਪਹਿਲਾਂ ਹੀ ਮਨਹੂਸ ਹੈ, ਇਸ ਨੇ ਤਾਂ ਆਪਣੇ ਆਪ ਨੂੰ ਵੀ ਖਾ ਲਿਆ ਹੈ। ਹੁਣ ਤਾਂ ਜਗਦੀਪ ਦੂਜਾ ਵਿਆਹ ਕਰਵਾ ਕੇ ਵਾਰਸ ਲਿਆ ਸਕਦਾ ਹੈ। ਪਰ ਜਗਦੀਪ ਸਿੰਘ ਪਤੀ, ਉਹ ਅੱਜ ਵੀ ਆਪਣੀ ਪਤਨੀ ਦੇ ਨਾਲ ਸੀ। 15 ਸਾਲਾਂ ਤੋਂ ਉਹ ਉਸ 800 ਕਿਲੋ ਦੇ ਸਰੀਰ ਦੀ ਸੇਵਾ ਕਰ ਰਿਹਾ ਸੀ। ਉਹ ਉਸ ਨੂੰ ਹੱਥੀਂ ਰੋਟੀ ਖਵਾਉਂਦਾ, ਉਸ ਦੇ ਕੱਪੜੇ ਬਦਲਦਾ, ਉਸ ਦੀ ਸਫਾਈ ਵੀ ਕਰਦਾ ਸੀ। ਪਿੰਡ ਵਾਲੇ ਉਸ ਨੂੰ ਪਾਗਲ ਕਹਿੰਦੇ, ਦੇਖੋ ਜਨਾਨੀ ਨੇ ਬੰਦਾ ਹੀ ਗੋਲ ਲਿਆ ਹੈ, ਇਹ 800 ਕਿਲੋ ਦੇ ਢੇਰ ਦੀ ਸੇਵਾ ਕਰੀ ਜਾ ਰਿਹਾ ਹੈ, ਦੂਜਾ ਵਿਆਹ ਕਿਉਂ ਨਹੀਂ ਕਰਵਾ ਲੈਂਦਾ? ਪਰ ਜਗਦੀਪ ਸਭ ਨੂੰ ਜਵਾਬ ਦਿੰਦਾ, ਇਹ ਮੇਰੀ ਪਤਨੀ ਹੈ, ਮੇਰਾ ਅਰਧ ਅੰਗ ਹੈ, ਮੈਂ ਲਾਵਾਂ ਇਸ ਦੇ ਨਾਲ ਲਈਆਂ ਨੇ, ਇਸ ਦਾ ਸਰੀਰ ਨਾਲ ਨਹੀਂ, ਮੈਂ ਆਖਰੀ ਸਾਹ ਤੱਕ ਇਸ ਦਾ ਸਾਥ ਜ਼ਰੂਰ ਦੇਵਾਂਗਾ। ਉਹ ਮਨਪ੍ਰੀਤ ਨੂੰ ਕਹਿੰਦਾ, ਮਨਪ੍ਰੀਤ ਤੂੰ ਹਿੰਮਤ ਨਾ ਹਾਰ, ਮੈਨੂੰ ਅੱਜ ਵੀ ਤੂੰ ਓਨੀ ਹੀ ਸੋਹਣੀ ਲੱਗਦੀ ਹੈ, ਮੇਰਾ ਗੁਰੂ ਦੇਖ ਰਿਹਾ ਹੈ, ਉਹ ਜ਼ਰੂਰ ਚਮਤਕਾਰ ਕਰੇਗਾ। ਅਤੇ ਫਿਰ ਦੋਸਤੋ ਉਹ ਚਮਤਕਾਰ ਹੋਇਆ। ਅੱਜ ਦਿਨ ਮਨਪ੍ਰੀਤ ਜੋ ਕਿ ਕਈ ਸਾਲਾਂ ਤੋਂ ਬਿਸਤਰ ਤੇ ਸੀ, ਅਚਾਨਕ ਬੇਹੋਸ਼ ਹੋ ਗਈ। ਜਗਦੀਪ ਨੇ ਘਬਰਾ ਕੇ ਡਾਕਟਰਾਂ ਨੂੰ ਬੁਲਾਇਆ। ਡਾਕਟਰਾਂ ਨੇ ਸੋਚਿਆ ਕਿ ਸ਼ਾਇਦ ਇਸ ਦੇ ਅੰਗ ਫੇਲ ਹੋ ਗਏ ਨੇ, ਸ਼ਾਇਦ ਆਖਰੀ ਸਮਾਂ ਆ ਗਿਆ ਹੈ। ਉਹਨਾਂ ਨੇ ਖੂਨ ਦੇ ਟੈਸਟ ਕੀਤੇ, ਅਲਟਰਾਸਾਊਂਡ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਨੌਜਵਾਨ ਲੇਡੀ ਡਾਕਟਰ ਨੇ ਜਦੋਂ ਅਲਟਰਾਸਾਊਂਡ ਮਸ਼ੀਨ ਉਸਦੇ ਪੇਟ ਤੇ ਰੱਖੀ ਤਾਂ ਉਹ ਹੈਰਾਨ ਰਹਿ ਗਈ। ਉਸਨੇ ਆਪਣੇ ਸੀਨੀਅਰ ਡਾਕਟਰ ਨੂੰ ਬੁਲਾਇਆ, ਸਰ ਮੈਨੂੰ ਲੱਗਦਾ ਹੈ ਕਿ ਮਸ਼ੀਨ ਖਰਾਬ ਹੋ ਗਈ ਹੈ, ਮੈਨੂੰ ਗਿਣਤੀ ਨਹੀਂ ਹੋ ਰਹੀ ਹੈ। ਜਦੋਂ ਵੱਡਾ ਡਾਕਟਰ ਆਇਆ, ਉਸਨੇ ਸਕਰੀਨ ਦੇਖੀ, ਉਸਦਾ ਚਿਹਰਾ ਪਸੀਨੇ ਦੇ ਨਾਲ ਭਿੱਜ ਗਿਆ ਸੀ। ਉਸਨੇ ਜਗਦੀਪ ਨੂੰ ਬੁਲਾਇਆ, ਜਗਦੀਪ ਇਹ ਹੋ ਨਹੀਂ ਸਕਦਾ, ਇਹ ਸਾਇੰਸ ਦੇ ਖਿਲਾਫ ਹੈ, ਪਰ ਤੁਹਾਡੀ ਪਤਨੀ ਮਨਪ੍ਰੀਤ ਕੌਰ ਗਰਭਵਤੀ ਹੈ। ਜਗਦੀਪ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਕੀ ਗਰਭਵਤੀ ਹੈ? ਇਸ ਹਾਲਤ ਦੇ ਵਿੱਚ? ਡਾਕਟਰ ਨੇ ਕਿਹਾ ਕਿ ਚਮਤਕਾਰ ਇੱਥੇ ਨਹੀਂ ਰੁਕਿਆ ਜਗਦੀਪ, ਅਸੀਂ ਇੱਕ ਦਿਲ ਦੀ ਧੜਕਣ ਨਹੀਂ ਲੱਭੀ, ਦੋ ਨਹੀਂ, ਤਿੰਨ ਨਹੀਂ, ਵਾਹਿਗੁਰੂ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਸਾਰੀ ਦੁਨੀਆ ਨੂੰ ਜਿਹੜੀਆਂ ਨੇ ਇੱਕ ਚੱਕਰਾਂ ਦੇ ਵਿੱਚ ਪਾਉਣ ਵਾਲੀ ਗੱਲ ਹੈ, ਤੋਂ ਆਖਰ ਸਾਨੂੰ ਪੂਰੀਆਂ 9 ਧੜਕਣਾਂ ਜਿਹੜੀਆਂ ਨੇ ਉਹ ਪ੍ਰਾਪਤ ਹੋਈਆਂ ਨੇ। ਇੱਕ 800 ਕਿਲੋ ਦੀ ਔਰਤ ਜਿਸ ਨੂੰ ਡਾਕਟਰਾਂ ਨੇ ਬਾਂਝ ਅਤੇ ਮਰੀਜ਼ ਐਲਾਨ ਦਿੱਤਾ ਸੀ, ਉਹ ਇੱਕੋ ਵਾਰ 9 ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਪੂਰੇ ਪੰਜਾਬ ਦੇ ਵਿੱਚ ਖਬਰ ਫੈਲ ਗਈ। ਡਾਕਟਰਾਂ ਨੇ ਇਸ ਨੂੰ ਮੈਡੀਕਲ ਮਿਰੇਕਲ, ਚਮਤਕਾਰ ਕਿਹਾ, ਪਰ ਜਗਦੀਪ ਜਾਣਦਾ ਸੀ ਕਿ ਉਸ ਦੀ 15 ਸਾਲਾਂ ਦੀ ਸੇਵਾ ਅਤੇ ਮਨਪ੍ਰੀਤ ਦੇ ਅਟੁੱਟ ਵਿਸ਼ਵਾਸ ਦਾ ਫਲ ਹੀ ਸੀ। ਡਾਕਟਰਾਂ ਨੇ ਚੇਤਾਵਨੀ ਦਿੱਤੀ, ਇਹ ਬਹੁਤ ਖਤਰਨਾਕ ਹੈ, 9 ਬੱਚਿਆਂ ਨੂੰ ਪੂਰਾ ਪੋਸ਼ਣ ਨਹੀਂ ਮਿਲੇਗਾ, ਹੋ ਸਕਦਾ ਹੈ ਕੋਈ ਵੀ ਨਾ ਬਚੇ ਅਤੇ ਮਨਪ੍ਰੀਤ ਦੀ ਜਾਨ ਨੂੰ ਵੀ ਖਤਰਾ ਹੈ, ਸਾਨੂੰ ਕੁਝ ਬੱਚਿਆਂ ਨੂੰ ਹੀ ਅੰਦਰ ਖਤਮ ਕਰਨਾ ਪਵੇਗਾ। ਪਰ ਮਨਪ੍ਰੀਤ, ਜਿਸ ਨੇ 15 ਸਾਲਾਂ ਤੋਂ ਹੱਸਣਾ ਛੱਡ ਦਿੱਤਾ ਸੀ, ਅੱਜ ਉਸਦੇ ਚਿਹਰੇ ਤੇ ਇੱਕ ਅਜਿਹਾ ਨੂਰ ਸੀ ਜੋ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਉਸਨੇ ਕਿਹਾ ਕਿ ਡਾਕਟਰ, ਮੈਂ ਇਹਨਾਂ 9 ਬੱਚਿਆਂ ਨੂੰ ਜਨਮ ਦਿਆਂਗੀ, ਭਾਵੇਂ ਇਸ ਲਈ ਮੈਨੂੰ ਮਰਨਾ ਪੈ ਜਾਵੇ। ਜਿਸ ਗੁਰੂ ਨੇ ਮੇਰੀ ਸੁੰਨੀ ਕੁੱਖ ਵਿੱਚ 9 ਜਿੰਦਾਂ ਪਾਈਆਂ ਨੇ, ਉਹ ਮੇਰੇ ਨਾਲ ਧੋਖਾ ਨਹੀਂ ਕਰ ਸਕਦਾ। ਮੈਂ ਇੱਕ ਵੀ ਬੱਚੇ ਨੂੰ ਮਰਨ ਨਹੀਂ ਦਿਆਂਗੀ। ਕੁਝ ਮਹੀਨਿਆਂ ਬਾਅਦ 30 ਡਾਕਟਰਾਂ ਦੀ ਇੱਕ ਵੱਡੀ ਟੀਮ ਨੇ ਮਨਪ੍ਰੀਤ ਦਾ ਆਪਰੇਸ਼ਨ ਕੀਤਾ। ਇੱਕ ਇੱਕ ਕਰਕੇ ਪੂਰੇ 9 ਬੱਚਿਆਂ ਨੂੰ, 6 ਮੁੰਡੇ ਅਤੇ 3 ਕੁੜੀਆਂ ਨੂੰ ਇਸ ਦੁਨੀਆ ਦੇ ਵਿੱਚ ਜਨਮ ਦਿਵਾਇਆ। ਉਹ ਬਹੁਤ ਛੋਟੇ ਸਨ, ਬਹੁਤ ਕਮਜ਼ੋਰੇ, ਪਰ ਉਹ ਜਿੰਦਾ ਸਨ, ਉਹ ਸਾਹ ਲੈ ਰਹੇ ਸਨ। ਬਲਵਿੰਦਰ ਕੌਰ ਜਿਹੜੀ ਜਠਾਣੀ ਸੀ, ਉਸਨੇ ਉਸ ਨੂੰ ਬਾਂਝ ਕਿਹਾ ਸੀ। ਜਦੋਂ ਉਸ ਨੂੰ ਇਹ ਖਬਰ ਸੁਣਾਈ ਦਿੱਤੀ, ਉਹ ਸਦਮੇ ਦੇ ਵਿੱਚ ਚਲੀ ਗਈ। ਉਸ ਦਾ ਮੂੰਹ ਹੰਕਾਰ ਨਾਲ ਹਮੇਸ਼ਾ ਲਈ ਬੰਦ ਹੋ ਗਿਆ ਸੀ। 9 ਬੱਚਿਆਂ ਨੂੰ 3 ਮਹੀਨੇ ਹਸਪਤਾਲ ਦੇ NICU ਵਿੱਚ ਰੱਖਿਆ ਗਿਆ। ਮਨਪ੍ਰੀਤ ਅਜੇ ਵੀ 800 ਕਿਲੋ ਦੀ ਸੀ ਅਤੇ ਬਿਸਤਰ ਤੇ ਹੀ ਸੀ, ਪਰ ਹੁਣ ਉਹ ਉਦਾਸ ਨਹੀਂ ਸੀ। ਜਦੋਂ ਬੱਚੇ ਥੋੜੇ ਠੀਕ ਹੋਏ ਤਾਂ ਮਨਪ੍ਰੀਤ ਨੇ ਆਪਣੇ ਆਖਰੀ ਇੱਛਾ ਦੱਸੀ, ਜਗਦੀਪ, ਮੈਂ ਮਰਨ ਤੋਂ ਪਹਿਲਾਂ ਇਹਨਾਂ 9 ਬੱਚਿਆਂ ਨੂੰ ਨਾਲ ਲੈ ਕੇ ਗੁਰੂ ਰਾਮਦਾਸ ਜੀ ਦੇ ਦਰ ਤੇ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ, ਜਿਸ ਦਰ ਨੇ ਮੇਰੀ ਝੋਲੀ ਭਰੀ ਹੈ। ਪਹਿਲਾਂ ਉੱਥੇ ਮੈਂ ਮੱਥਾ ਜ਼ਰੂਰ ਟੇਕਣਾ ਹੈ। ਡਾਕਟਰਾਂ ਨੇ ਬਹੁਤ ਮਨਾ ਕੀਤਾ, ਬੱਚੇ ਬਹੁਤ ਕਮਜ਼ੋਰ ਹਨ, ਸਫ਼ਰ ਦਾ ਇੱਕ ਝਟਕਾ ਵੀ ਉਹਨਾਂ ਦੀ ਜਾਨ ਲੈ ਸਕਦਾ ਹੈ। ਮਨਪ੍ਰੀਤ ਜੀ, ਤੁਸੀਂ ਵੀ ਸਫ਼ਰ ਨਹੀਂ ਕਰ ਸਕਦੇ। ਪਰ ਮਨਪ੍ਰੀਤ ਨੇ ਕਿਹਾ, ਜਿਸ ਗੁਰੂ ਨੇ ਮੌਤ ਦੇ ਮੂੰਹ ਵਿੱਚੋਂ 9 ਜਿੰਦਾਂ ਕੱਢੀਆਂ ਨੇ, ਉਹ ਇਹਨਾਂ ਦੀ ਰੱਖਿਆ ਵੀ ਜ਼ਰੂਰ ਕਰੇਗਾ। ਤੇ ਹਾਂਜੀ ਦੋਸਤੋ, ਇਹੀ ਕਾਰਨ ਸੀ ਕਿ ਉਹ ਖਾਸ ਐਂਬੂਲੈਂਸ ਟਰੱਕ ਅਤੇ 9 ਇਨਕਿਊਬੇਟਰਾਂ ਦਾ ਕਾਫਲਾ ਸ਼੍ਰੀ Darbar Sahib ਪਹੁੰਚਿਆ ਸੀ। ਉਹ ਸ਼ੁਕਰਾਨਾ ਕਰਨ ਆਏ ਸਨ। ਹੁਣ ਕਾਫੀ ਕਹਾਣੀ ਜਿਹੜੀ ਹੈ ਵਾਪਸ ਉਸੇ ਦਰਦਨਾਕ ਪਲ ਤੇ ਆਉਂਦੀ ਹੈ। ਅਰਦਾਸ ਚੱਲਦੀ ਰਹੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਇੱਕ ਕਰਕੇ ਸਾਰੇ 9 ਇਨਕਿਊਬੇਟਰਾਂ ਮਸ਼ੀਨਾਂ ਜਿਹੜੀਆਂ ਨੇ ਸ਼ਾਂਤ ਹੋ ਗਈਆਂ। ਉਹ 9 ਦੇ 9 ਮਾਸੂਮ ਕਮਜ਼ੋਰ ਬੱਚੇ ਜਿਵੇਂ ਗੁਰੂ ਦੇ ਦਰ ਤੇ ਆ ਕੇ ਆਪਣਾ ਮੱਥਾ ਟੇਕ ਕੇ ਵਾਪਸ ਚਲੇ ਗਏ ਸਨ। ਪਿਤਾ ਜਗਦੀਪ ਜ਼ਮੀਨ ਤੇ ਡਿੱਗ ਕੇ ਰੋ ਰਿਹਾ ਹੈ, ਵਾਹਿਗੁਰੂ ਕੀ ਭਾਣਾ ਵਰਤ ਗਿਆ ਹੈ। ਸਾਰੀ ਸੰਗਤ ਧਾਹਾਂ ਮਾਰ ਕੇ ਰੋ ਰਹੀ ਹੈ, ਹਾਏ ਵੇ ਰੱਬਾ, ਇਹ ਕੀ ਕਹਿਰ ਹੈ। ਮੁੱਖ ਗ੍ਰੰਥੀ ਸਿੰਘ ਦੀਆਂ ਅੱਖਾਂ ਵਿੱਚੋਂ ਵੀ ਪਾਣੀ ਆ ਗਿਆ ਹੈ, ਪਰ ਉਹ ਮਾਂ 800 ਕਿਲੋ ਦੀ ਮਨਪ੍ਰੀਤ ਕੌਰ ਸ਼ਾਂਤ ਹੈ, ਉਹ ਮੁਸਕਰਾ ਰਹੀ ਹੈ। ਉਸਨੇ ਕੰਬਦੀ ਆਵਾਜ਼ ਦੇ ਵਿੱਚ ਮਾਈਕ ਫੜਿਆ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸਨੇ ਇੱਕ ਲੰਮਾ ਸਾਹ ਲਿਆ, ਕਿਰਪਾ ਕਰਕੇ ਰੋਵੋ ਨਾ, ਅੱਜ ਰੋਣ ਦਾ ਦਿਨ ਨਹੀਂ ਹੈ, ਅੱਜ ਤਾਂ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸ਼ੁਕਰਾਨੇ ਦਾ ਦਿਨ ਹੈ। ਸਾਰੀ ਸੰਗਤ ਜੋ ਰੋ ਰਹੀ ਸੀ, ਇੱਕਦਮ ਚੁੱਪ ਹੋ ਕੇ ਉਸ ਔਰਤ ਵੱਲ ਦੇਖਣ ਲੱਗੀ। ਉਸ ਨੂੰ ਉਹ ਸ਼ਾਇਦ ਪਾਗਲ ਸਮਝ ਰਹੇ ਸਨ ਜੋ ਆਪਣੇ 9 ਬੱਚਿਆਂ ਦੀਆਂ ਲਾਸ਼ਾਂ ਤੇ ਮੁਸਕਰਾ ਰਹੀ ਸੀ। ਮਨਪ੍ਰੀਤ ਨੇ ਆਪਣੀ ਗੱਲ ਜਾਰੀ ਰੱਖੀ, ਪਿਛਲੇ 15 ਸਾਲ ਮੈਨੂੰ ਦੁਨੀਆ ਬਾਂਝ ਕਹਿੰਦੀ ਸੀ, ਮੇਰੀ ਜੇਠਾਣੀ ਮੈਨੂੰ ਮਨਹੂਸ ਕਹਿੰਦੀ ਸੀ। ਮੈਂ ਹਰ ਰੋਜ਼ ਇਸੇ ਦਰ ਤੇ ਇਸੇ ਤਰ੍ਹਾਂ ਆ ਕੇ ਪੌੜੀ ਤੇ ਖੜ੍ਹ ਕੇ ਅਰਦਾਸ ਕਰਦੀ ਸੀ, ਸੱਚੇ ਪਾਤਸ਼ਾਹ ਮੈਨੂੰ ਸਿਰਫ ਇੱਕ ਵਾਰ, ਸਿਰਫ ਇੱਕ ਪਲ ਲਈ ਮਾਂ ਕਹਾਉਣ ਦਾ ਸੁੱਖ ਦੇ ਦਿਓ, ਬਸ ਮੇਰੇ ਮੱਥੇ ਤੋਂ ਇਹ ਬਾਂਝ ਹੋਣ ਦਾ ਕਲੰਕ ਲਾਹ ਦਿਓ। ਉਸ ਦੀ ਆਵਾਜ਼ ਭਰ ਆਈ, ਅੱਜ ਮੇਰੇ ਗੁਰੂ ਨੇ ਮੇਰੀ ਸੁਣ ਲਈ, ਉਸਨੇ ਮੇਰੀ 15 ਸਾਲਾਂ ਦੀ ਤੜਪ ਦਾ ਮੁੱਲ ਮੋੜਿਆ ਹੈ। ਉਸਨੇ ਮੇਰੀ ਇੱਕ ਨਹੀਂ, ਦੋ ਨਹੀਂ, ਪੂਰੇ 9 ਬੱਚਿਆਂ ਦੀ ਮੈਨੂੰ ਮਾਂ ਬਣਾਇਆ। ਉਸਨੇ ਮੈਨੂੰ 3 ਮਹੀਨੇ ਉਹਨਾਂ ਨੂੰ ਮਾਂ ਕਹਿ ਕੇ ਪਿਆਰ ਕਰਨ ਦਾ ਮੌਕਾ ਦਿੱਤਾ ਹੈ। ਉਸਨੇ ਆਪਣੇ 9 ਬੱਚਿਆਂ ਵੱਲ ਦੇਖਿਆ, ਇਹ ਬੱਚੇ ਮੇਰੇ ਨਹੀਂ ਸਨ, ਇਹ ਗੁਰੂ ਦੇ ਸਨ, ਇਹ ਗੁਰੂ ਦੀ ਦਾਤ ਹੈ। ਇਹ ਆਏ, ਇਹਨਾਂ ਨੇ ਮੇਰੇ ਮੱਥੇ ਤੋਂ ਬਾਂਝ ਦਾ ਕਲੰਕ ਉਤਾਰਿਆ ਹੈ। ਇਹਨਾਂ ਨੇ ਮੈਨੂੰ 800 ਕਿਲੋ ਦੇ ਇਸ ਬੇਜਾਨ ਸਰੀਰ ਵਿੱਚੋਂ ਕੱਢ ਕੇ ਆਪਣੇ ਦਰ ਤੇ ਪਰਕਰਮਾ ਵਿੱਚ ਬੁਲਾਇਆ ਹੈ ਅਤੇ ਅੱਜ ਚੱਲਦੀ ਅਰਦਾਸ ਦੇ ਵਿੱਚ ਮੇਰੇ ਗੁਰੂ ਨੇ ਆਪਣੇ ਬੱਚਿਆਂ ਨੂੰ ਮੇਰੇ ਕੋਲੋਂ ਆਪਣੇ ਚਰਨਾਂ ਦੇ ਵਿੱਚ ਵਾਪਸ ਬੁਲਾ ਲਿਆ ਹੈ। ਮਨਪ੍ਰੀਤ ਹੁਣ ਖੁੱਲ੍ਹ ਕੇ ਰੋ ਰਹੀ ਸੀ, ਪਰ ਇਹ ਹੰਝੂ ਜਿਹੜੇ ਸੀ ਦੁੱਖ ਦੇ ਨਹੀਂ, ਸ਼ੁਕਰਾਨੇ ਦੇ ਸਨ। ਇਸ ਤੋਂ ਵੱਡਾ ਸੁਭਾਗ ਇੱਕ ਮਾਂ ਲਈ ਹੋਰ ਕੀ ਹੋ ਸਕਦਾ ਹੈ ਕਿ ਮੇਰੇ ਬੱਚੇ ਕਿਸੇ ਹਸਪਤਾਲ ਦੇ ਬੈੱਡ ਤੇ ਨਹੀਂ, ਸਗੋਂ ਗੁਰੂ ਰਾਮਦਾਸ ਜੀ ਦੇ ਘਰ ਉਹਨਾਂ ਦੀ ਗੋਦ ਦੇ ਵਿੱਚ ਕੀਰਤਨ ਸੁਣਦੇ ਹੋਏ ਚਲੇ ਗਏ। ਮੇਰੀ ਅਰਦਾਸ ਪੂਰੀ ਹੋ ਗਈ ਹੈ, ਮੈਂ ਮਾਂ ਬਣ ਗਈ ਹਾਂ। ਹਾਂਜੀ ਦੋਸਤੋ, ਇਹ ਸ਼ਬਦ ਸੁਣ ਕੇ ਉੱਥੇ ਖੜੀ ਸਾਰੀ ਸੰਗਤ ਹੈਰਾਨ ਹੋ ਗਈ। ਸੇਵਾਦਾਰ, ਗ੍ਰੰਥੀ ਸਭ ਦੀਆਂ ਧਾਹਾਂ ਨਿਕਲ ਗਈਆਂ। ਉਹ ਹੁਣ ਦੁੱਖ ਦੇ ਵਿੱਚ ਨਹੀਂ ਰੋ ਰਹੇ ਸਨ, ਉਹ ਉਸ ਬੀਬੀ ਦਾ ਸਿਦਕ, ਉਸ ਦਾ ਭਰੋਸਾ ਅਤੇ ਗੁਰੂ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਣ ਦੀ ਤਾਕਤ ਦੇਖ ਕੇ ਰੋ ਰਹੇ ਸਨ। ਉਹਨਾਂ ਨੇ ਅੱਜ ਅੱਖੀਂ ਦੇਖ ਲਿਆ ਸੀ ਕਿ ਸਿੱਖੀ ਕੀ ਹੁੰਦੀ ਹੈ ਅਤੇ ਗੁਰੂ ਤੇ ਭਰੋਸਾ ਕਿਸ ਨੂੰ ਕਹਿੰਦੇ ਨੇ। ਇਹ ਕਹਾਣੀ ਹੈ ਦੋਸਤੋ ਗੁਰੂ ਦੇ ਭਰੋਸੇ ਦੀ, ਇਹ ਕਹਾਣੀ ਹੈ ਸਿਦਕ ਦੀ। ਇਸ ਜ਼ਿੰਦਗੀ ਸਾਨੂੰ ਦੁੱਖ ਦਿੰਦੀ ਹੈ, ਕਈ ਵਾਰ ਸਾਨੂੰ ਤੋੜ ਦਿੰਦੀ ਹੈ, ਪਰ ਗੁਰੂ ਸਾਨੂੰ ਦੁੱਖ ਸੁੱਖ ਦੇ ਵਿੱਚ ਸਹਿਣ ਅਤੇ ਉਸ ਵਿੱਚੋਂ ਵੀ ਸ਼ੁਕਰਾਨਾ ਲੱਭਣ ਦੀ ਤਾਕਤ ਦਿੰਦਾ ਹੈ। ਉਹਨਾਂ 9 ਬੱਚਿਆਂ ਨੇ ਮਨਪ੍ਰੀਤ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ, ਇੱਕ ਅਜਿਹੀ ਜ਼ਿੰਦਗੀ ਜਿਸ ਵਿੱਚ ਆਪਣੇ ਤਾਨੇ ਨਹੀਂ, ਸਿਰਫ ਸਤਿਕਾਰ ਹੀ ਸੀ। ਕਹਿੰਦੇ ਹਨ ਉਸ ਘਟਨਾ ਤੋਂ ਬਾਅਦ ਜਦੋਂ ਉਹ ਵਾਪਸ ਪਿੰਡ ਗਏ ਤਾਂ ਬਲਵਿੰਦਰ ਕੌਰ ਜਠਾਣੀ, ਜੋ ਆਪਣੇ ਹੰਕਾਰ ਦੇ ਵਿੱਚ ਸੀ, ਉਹ ਭਾਣਾ ਸੁਣ ਕੇ ਸੁੰਨ ਹੋ ਗਈ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਉਸ ਦੇ ਸ਼ਬਦਾਂ ਨੇ, ਉਸ ਦੇ ਤਾਨਿਆਂ ਨੇ ਮਨਪ੍ਰੀਤ ਨੂੰ 800 ਕਿਲੋ ਤੱਕ ਪਹੁੰਚਾਇਆ ਸੀ। ਉਹ ਹੁਣ ਦੌੜਦੀ ਹੋਈ ਮਨਪ੍ਰੀਤ ਦੇ ਕਮਰੇ ਦੇ ਵਿੱਚ ਆਈ ਅਤੇ ਉਸ 800 ਕਿਲੋ ਦੇ ਸਰੀਰ ਦੇ ਪੈਰਾਂ ਤੇ ਡਿੱਗ ਪਈ, "ਮੈਨੂੰ ਮਾਫ ਕਰ ਦੇ ਮਨਪ੍ਰੀਤ, ਮੈਂ ਤੇਰੀ ਔਲਾਦ ਦੀ ਕਾਤਲ ਹਾਂ।" ਪਰ ਮਨਪ੍ਰੀਤ, ਜਿਸ ਦੀ ਆਤਮਾ ਹੁਣ ਆਜ਼ਾਦ ਹੋ ਚੁੱਕੀ ਸੀ, ਉਸਨੇ ਮੁਸਕਰਾ ਕੇ ਕਿਹਾ, "ਭੈਣ ਜੀ, ਤੁਸੀਂ ਨਹੀਂ, ਇਹ ਸਭ ਵਾਹਿਗੁਰੂ ਦਾ ਭਾਣਾ ਸੀ। ਉਸਨੇ ਮੈਨੂੰ ਮਾਫ ਕਰ ਦਿੱਤਾ ਹੈ, ਮੈਂ ਤੁਹਾਨੂੰ ਮਾਫ ਕੀਤਾ ਹੈ।" ਇਹ ਘਟਨਾ ਤੋਂ ਬਾਅਦ ਮਨਪ੍ਰੀਤ ਕੌਰ ਨੇ ਆਪਣੇ ਪਤੀ ਨਾਲ ਮਿਲ ਕੇ ਉਹਨਾਂ 9 ਬੱਚਿਆਂ ਦੇ ਨਾਮ ਤੇ ਇੱਕ ਟਰਸਟ ਸ਼ੁਰੂ ਕੀਤਾ, ਜੋ ਬੇਔਲਾਦ ਜੋੜਿਆਂ ਦੀ ਮਦਦ ਕਰਦਾ ਹੈ ਅਤੇ ਉਹਨਾਂ ਬੱਚਿਆਂ ਨੂੰ ਗੋਦ ਲੈਂਦਾ ਹੈ ਜਿਨ੍ਹਾਂ ਨੂੰ ਦੁਨੀਆ ਛਡਾ ਦਿੰਦੀ ਹੈ ਜਾਂ ਫਿਰ ਛੱਡ ਕੇ ਚਲੀ ਜਾਂਦੀ ਹੈ। ਉਸ ਦਾ 800 ਕਿਲੋ ਦਾ ਸਹਾਰਾ ਅੱਜ ਵੀ ਉਸ ਦੇ ਬਿਸਤਰ ਤੇ ਹੀ ਹੈ, ਪਰ ਉਸ ਦੀ ਆਤਮਾ ਅੱਜ ਹਜ਼ਾਰਾਂ ਬੱਚਿਆਂ ਦੀ ਮਾਂ ਬਣ ਗਈ ਹੈ। ਤੁਹਾਨੂੰ ਅੱਜ ਦੀ ਇਹ ਕਹਾਣੀ ਕਿਵੇਂ ਲੱਗੀ? ਉਸ ਮਾਂ ਦੇ ਸਿਦਕ ਬਾਰੇ ਅਤੇ ਗੁਰੂ ਦੇ ਇਸ ਅਜੀਬ ਭਾਣੇ ਬਾਰੇ ਤੁਹਾਡਾ ਕੀ ਵਿਚਾਰ ਹੈ? ਇਸ ਦੀ ਸੱਚਮੁੱਚ ਗੁਰੂ ਆਪਣੇ ਭਗਤਾਂ ਦੀ ਇਸ ਤਰ੍ਹਾਂ ਪ੍ਰੀਖਿਆ ਲੈਂਦਾ ਹੈ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹਿਆ ਹੋਵੇ ਤਾਂ ਇਸ video ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਧੰਨਵਾਦ।